ਅਨੀ ਮਦਾਈ ਕੀ ਨਾਮ ਤੇ ਚਰਨਜੀਤ ਕੌਰ ਅੱਛਾ ਜੀ ਤੁਸੀਂ ਰਣਜੀਤ ਦੇ ਕੀ ਲੱਗਦੇ ਨਹੀਂ ਮੰਮੀ ਰਣਜੀਤ ਜੀ ਅੱਛਾ ਜੀ ਹਾਂ ਜੀ ਕਿਹੜੀ ਇਹ ਘਟਨਾ ਹੋਈ ਹੈਗੀ ਆ ਕਤਲ ਦੀ ਹਾਂ ਜੀ ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਵਿੱਚ ਇਦਾਂ ਵੀ ਇਹਨਾਂ ਦਾ ਆਪਸ ਵਿੱਚ ਸਾਲ ਹੀ ਹੋ ਗਿਆ ਸੀ ਗੱਲ ਚੱਲਦੀ ਨਹੀਂ ਕੈਨਪ੍ਰੀਤ ਕਹਿੰਦੀ ਸੀ ਕਰਨਦੀਪ ਉਹਦਾ ਨਾਮ ਉਹ ਕਹਿੰਦੀ ਸੀ ਵੀ ਮੈਨੂੰ ਕਰਨ ਦਾ ਇਕੱਲਾ ਨਾਂ ਦਾ ਪਤਾ ਸਾਰੇ ਦਾ ਨਹੀਂ ਫਿਰ ਉਹ ਕਹਿੰਦੀ ਸੀ ਮੈਂ ਤੇਰਾ ਵਿਆਹ ਕਰਾਉਂਗੀ ਤੇ ਇਹਦਾ ਡੇਢ 6 ਮਹੀਨੇ ਰਿਆ ਕੇ ਆਇਆ ਹੈ ਕੈਨੇਡਾ ਦੇ ਕੋਲ ਰਣਜੀਤ ਕੋਲ ਉਨੇ ਟਿਕਟ ਵੀ ਆਪਦੇ ਕੋਲੋਂ ਲਾ ਕੇ ਉਹਨੂੰ ਫਿਰ ਇਧਰ ਇੰਡੀਆ ਭੇਜਿਆ ਸੀਗਾ ਤੇ ਉਹ ਵਿੱਚ ਰਿਸ਼ਤਾ ਨਹੀਂ ਇਹਨਾਂ ਦਾ ਹੋਣ ਦਿੰਦਾ ਇਹਨਾਂ ਨੇ ਦੋਵਾਂ ਨੇ ਇੱਕ ਸ਼ਲਾਹ ਕਰਕੇ ਤੇ ਉਹਨੂੰ ਮਰਵਾਇਆ ਇਹ ਦੇਖੋ ਇਹਨੇ ਕਹਿਣ ਲਈ ਤਨੇ ਅੱਛਾ ਜੀ ਕਹਿਣਾ ਦੀ ਪਿਆਖਰੇ ਕਹਿਣ ਨਹੀਂ ਆਉਦਾ ਨਾ ਠੀਕ ਹੈ ਹਾਂਜੀ ਹਾਂ ਕਿੰਨਾ ਚਿਰ ਹੋ ਗਿਆ ਸੀ ਇਹਨਾਂ ਦੇ ਰਿਲੇਸ਼ਨ ਨੂੰ ਸਾਲ ਹੋ ਗਿਆ ਤਾਂ ਦੱਸਣ ਦੇ ਅੱਛਾ ਜੀ ਹਾਂਜੀ ਆ ਕੇ ਜਦੋਂ ਕੈਨੇਡਾ ਉਦੋਂ ਕਹਿੰਦਾ ਹਾਂ ਅਸਟ੍ਰੇਲੀਆ ਮੈਂ ਲੱਭੀ ਆ ਕੁੜੀ ਮੈਂ ਉਹਦੇ ਨਾਲ ਵਿਆਹ ਕਰਾਵਾਂ ਇਹ ਗੱਲ ਕਰਦੀ ਫੋਨ ਤੇ ਉਹਨਾਂ ਤੁਹਾਡੇ ਘਰੇ ਵੀ ਆਈ ਉਹ ਕੁੜੀ ਨਹੀਂ ਘਰੇ ਨਹੀਂ ਆਈ ਜੇ ਨਹੀਂ ਆਈ ਇੰਡੀਆ ਨਹੀਂ ਆਈ अच्छा बाकी ये फोटो ने इथे टेढू छपाय आया रंजीत ने ते ओर गोनी ओदकोदा गो रेंदा हुंदा सिगा तू भी फोन करदी सी मेरे नाल भी गल करदी हुंदी रंजीत ਦੇ ਫੋਨ ਤੋਂ ਹੂੰ ਤੇ ਫਿਰ ਜਿੱਦਣ ਉਹ ਮੁੱਕਾ ਉਦਣੇ ਮੈਨੂੰ ਫੋਨ ਉਹਦਾ ਆਇਆ ਮੇਰਾ ਡੈਡੀ ਇਦਾਂ ਹੋ ਗਿਆ ਮਾਰਤਾ ਆ ਜਿੱਦਾਂ ਕਿਦਾਂ اچھا ਕੁੜੀ ਨੇ ਤੁਹਾਨੂੰ ਫੋਨ ਕੀਤਾ ਹਾਂਜੀ ਸਾਨੂੰ ਕੀ ਪਤਾ ਸਾਨੂੰ ਕੋਈ ਪਤਾ ਥੋੜੀ ਸੀਗਾ ਅੱਛਾ ਜੀ ਉਹਨੇ ਦੱਸਿਆ ਸਾਨੂੰ ਕੀ ਉਹਨੇ ਕੀ ਕਿਹਾ ਉਹਨੇ ਕਹਿਆ ਵੀ ਡੈਡੀ ਬਾਠ ਨੇ ਮਾਰਤਾ ਅੱਛਾ ਹਾਂਜੀ ਹਾਂ ਇਦਾਂ ਪਿਆ ਤੇ ਇਹਦੇ ਨਾਲ ਰਣਜੀਤ ਦੇ ਨਾਲ ਜਿਹੜਾ ਇੱਕ ਲੜਕਾ ਹੋਰ ਹੈਗਾ ਵਾ ਉਹ ਕੌਣ ਹੈਗਾ ਉਹ ਹੀ ਸਾਡਾ ਪੋਤਾ ਆ ਬੁੱਲੀ ਉਹਦਾ ਨਾਮ ਤੇ ਬਲਜਿੰਦਰ ਸਿੰਘ ਹੈ ਬੁੱਲੀ ਇਹ ਕਹਿੰਦਾ ਹੁੰਦਾ ਹਿਲਾੜਨਾ ਰੰਜੀ ਉਹ ਹੀ ਉਹਨੂੰ ਨਾਲ ਲੈ ਗਿਆ ਉਹਨੂੰ ਪਤਾ ਨਹੀਂ ਸੀ ਵੀ ਕਿੱਥੇ ਚੱਲਿਆ ਕਹਿੰਦਾ ਆਪਾਂ ਚੰਡੀਗੜ੍ਹ ਜਾਣਾ ਤੇਰੇ ਕਹ ਕਿ ਇੱਥੇ ਤੇ ਹੁਣ ਮਨੂੰ ਕੋਹ ਦੇ ਅੱਖ ਫਸ ਗਿਆ ਵਿਚਾਰਾ ਉਹਦੇ ਦੋਸ਼ਿਆ ਨਹੀਂ ਕੋਈ ਵੀ ਤੇ ਹੁਣ ਰੰਜੀਤ ਕਿੱਥੇ ਹੈ ਤੁਹਾਡੇ ਨਾਲ ਹੋਈ ਗੱਲ ਕੋਈ ਨਾ ਸਾਡੇ ਨਾਲ ਕੋਈ ਗੱਲ ਨਹੀਂ ਕਹਿੰਦਾ ਮੈਂ ਬਾਹਰ ਮੈਨੂੰ ਕਹਿੰਦਾ ਤੈਥੀ ਕੁਚੀ ਆਪਦਾ ਲੈ ਗਿਆ ਕਹਿੰਦਾ ਮੈਂ ਬਾਹਰ ਚੱਲੇ ਆ ਅੱਗੇ ਇੱਕ ਦਿਨ ਇੱਕ ਦਿਨ ਫੋਨ ਆਇਆ ਯਾ ਪਰਸਾ ਰਾਤ ਨੂੰ ਤੇ ਮੈਂ ਮੈਨੂੰ ਵੀ ਉਹ ਨਾਲ ਲੜੀ ਗਈਆਂ ਮੈਨੂੰ ਪੁੱਛਿਆ ਨਹੀਂ ਕਿ ਤੂੰ ਕਿੱਥੇ ਆ ਕਿੱਥੇ ਨੇ ਹਣਾ ਮੈਂ ਉਹਨੂੰ ਕਿਹਾ ਤੂੰ ਕੀ ਘਰ ਆ ਕਰਕੇ ਗਿਆ ਉਹਨੂੰ ਨਿਆਕ ਫਸਾ ਗਿਆ ਬਸ ਅੱਜ ਮੈਂ ਉਹਨੂੰ ਲੜੀ ਗਈ ਤੇ ਉਹ ਮੈਨੂੰ ਇੰਨਾ ਨਹੀਂ ਦਿਮਾਗ ਨੇ ਕੰਮ ਕੀਤਾ ਕਿ ਉਹਨੂੰ ਪੁੱਛਾਂ ਤੂੰ ਕਿੱਥੇ ਤੁਸੀਂ ਘਰੇ ਆਈ ਸੀ ਤੁਹਾਡੇ ਹਾਂਜੀ ਸਾਡੇ ਘਰੇ ਆਈ ਕੱਲ ਪੁੱਛ ਉਹਨਾਂ ਨੇ ਕੀ ਪੁੱਛੀ ਵਿੱਚ ਕੁਝ ਉਹਨਾਂ ਨੇ ਪੁੱਛ ਕੇ ਸ਼ਹਾਈ ਕੀਤੀ ਜੀ ਵੀ ਇਹ ਬੰਦਾ ਮਾਰ ਆਇਆ ਕਤਲ ਕਰ ਆਇਆ ਉਹਨਾਂ ਨੇ ਨਹੀਂ ਪੀਕਿਆ ਕਿ ਕਿਦੇ ਹੁਲਵਾ ਨੇ ਕਿਦਾਂ ਉਹਨੇ ਹੋਰ ਨਾ ਉਹਨਾਂ ਕੋ ਬਹੁਤੀ ਗੱਲ ਹੀ ਨਹੀਂ ਕੋਈ ਕੀਤੀ ਰੰਜੀਤ ਪਹਿਨਾ ਵੀ ਇੱਧਰ ਜਾਂਦਾ ਸੀ ਲੁਧਿਆਣੇ ਵਾਲੀ ਸਾਈਡ ਤੇ ਉਹ ਤੇ ਸਾਰੇ ਸਾਰੇ ਜਾਂਦਾ ਹੁੰਦਾ ਸੀਗਾ ਅੱਛਾ ਜੀ ਸਾਰੇ ਤੁਰਾ ਫਿਰਦਾ ਹੀ ਉਹ ਜਦੋਂ ਨਾ ਆਇਆ ਜਾਂ ਸਾਰੇ ਮਿਲਦਾ ਗਿਲਦਾ ਸੀ ਆਪਦੇ ਦੋਸਤਾਂ ਮਿੱਤਰਾਂ ਨੂੰ ਮਿਲਦਾ ਸੀ ਚੰਡੀਗੜ੍ਹ ਜਾਂਦਾ ਸੀ ਉਹ ਕਿਹੜਾ ਘਰ ਰਹਿੰਦਾ ਸੀ ਹਮ ਤੁਸੀਂ ਕੀ ਕਹਿੰਦੇ ਆ ਚੰਨੀ ਆ ਹੁਣ ਅਸੀਂ ਕਹਿੰਦੇ ਆ ਵੀ ਜਿਹੜਾ ਸਾਡਾ ਨਿੱਕਾ ਆ ਉਹ ਤੇ ਨਾ ਕੋਈ ਕਾਰਵਾਈ ਹੋਈ ਬੁੱਲੀ ਤੇ ਉਹਨੇ ਆ ਕੇ ਫਸਿਆ ਤਾਂ ਇਹ ਦੋਵਾਂ ਤੇ ਹੋਵੇ ਜਿਹੜੀ ਹੋਣੀ ਆ ਕਰਨ ਤੇ ਤੇ ਰੰਜੀਤ ਜਿਹੜੀ ਕਾਰਵਾਈ ਕੋਈ ਜਿਹੜੀ ਕਿਸੇ ਕਰਨੇ ਇਹਨਾਂ ਤੇ ਹੀ ਕਰੇ ਗਵਰਨਮੈਂਟ ਬੜਾ ਗੰਦਾ ਮਤਲਬ ਵੈਗਾ ਕਿ ਕੁੜੀ ਵੀ ਇਹਦੇ ਵਿੱਚ ਸ਼ਾਮਲ ਹੋ ਜਾਏ ਹਾਂਜੀ ਹਾਂ ਉਹ ਨਾਲ ਆ ਸਾਜਿਸ਼ ਦੇ ਵਿੱਚ ਹਾਂਜੀ ਹਾਂ ਇਹਨਾਂ ਦੋਵਾਂ ਦੇ ਕਰਨ ਤੇ ਤੇ ਉਹਦੇ ਤੇ ਹੋਵੇ ਹਾਂਜੀ ਜੋ ਵੀ ਹੋਣਾ ਨਾ ਹੋਵੋ ਪਰੇਸ਼ਾਨ ਸਾਰੇ ਇਲਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਕਿਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੇ ਬੇਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 Eight seven two five zero four zero six five eight.